ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਹਰ ਸੰਗਤ ਜੀ, ਇਹ ਹਰਬਾਣੀ ਸ਼ਬਦ 6 ਫੱਗਣ ਸ਼ਹਿਨਸ਼ਾਹੀ ਸੰਮਤ 9, ਪਿੰਡ ਗੁਮਾਨਪੁਰ, ਜ਼ਿਲ੍ਹਾ ਅੰਮ੍ਰਿਤਸਰ, ਨਰੈਣ ਸਿੰਘ ਜੀ ਦੇ ਗ੍ਰਹਿ, ਗ੍ਰੰਥ ਨੰਬਰ 23, ਪੰਨਾ ਨੰਬਰ 1206 ਵਿੱਚੋਂ ਲਿਆ ਗਿਆ ਹੈ। ਇਸ ਵਿੱਚ ਫਲਗੁਣ ਦਾ ਮਹੀਨਾ ਸੱਚੇ ਪਾਤਸ਼ਾਹ ਜੀ ਨੂੰ ਕੀ ਅਰਜ਼ ਕਰ ਰਿਹਾ ਹੈ, ਆਓ ਸਾਰੇ ਬੜੇ ਸਤਿਕਾਰ ਨਾਲ ਸੁਣੀਏ ਤੇ ਸਾਰਿਆਂ ਨੇ ਮੇਰਾ ਉੱਚੀ ਆਵਾਜ਼ ਵਿੱਚ ਸਾਥ ਦੇਣਾ ਜੀ। ਸਾਹਿਬ ਪਿਆਰਾ ਮੀਤੜਾ, ਸਾਹਿਬ ਪਿਆਰਾ ਮੀਤੜਾ। ਹਰ ਸੱਜਣ ਏਕ ਓੰਕਾਰ, ਹਰ ਸੱਜਣ ਏਕ ਓੰਕਾਰ। ਜਿਸ ਦਾ ਖੇਲ ਸਦਾ ਅਣਡੀਠੜਾ, ਜਿਸ ਦਾ ਖੇਲ ਸਦਾ ਅਣਡੀਠੜਾ। ਵੇਖ ਸਕੇ ਨ ਕੋਇ ਵਿੱਚ ਸੰਸਾਰ, ਵੇਖ ਸਕੇ ਨ ਕੋਇ ਵਿੱਚ ਸੰਸਾਰ। ਉਹਦੀ ਜੁਗ ਜੁਗ ਅਵੱਲੜੀ ਰੀਤੜਾ, ਉਹਦੀ ਜੁਗ ਜੁਗ ਅਵੱਲੜੀ ਰੀਤੜਾ।
ਸਤਜੁਗ ਤ੍ਰੇਤਾ ਦੁਆਪਰ ਕਲਯੁਗ ਦਏ ਉਧਾਰ। ਸਤਜੁਗ ਤ੍ਰੇਤਾ ਦੁਆਪਰ ਕਲਯੁਗ ਦਏ ਉਧਾਰ। ਉਹਦਾ ਨਾਮ ਨਿਧਾਨਾ ਮੀਠੜਾ, ਉਹਦਾ ਨਾਮ ਨਿਧਾਨਾ ਮੀਠੜਾ। ਰਸਨਾ ਜਿਹਵਾ ਗੁਣ ਲਏ ਵਿਚਾਰ, ਰਸਨਾ ਜਿਹਵਾ ਗੁਣ ਲਏ ਵਿਚਾਰ।
ਰਸਨਾ ਜਿਹਵਾ ਗੁਣ ਲਏ ਵਿਚਾਰ, ਰਸਨਾ ਜਿਹਵਾ ਗੁਣ ਲਏ ਵਿਚਾਰ।
ਉਹ ਸੁਣਾਏ ਸੁਹਾਗੀ ਗੀਤੜਾ, ਉਹ ਸੁਣਾਏ ਸੁਹਾਗੀ ਗੀਤੜਾ।
ਉਹ ਸੁਣਾਏ ਸੁਹਾਗੀ ਗੀਤੜਾ, ਉਹ ਸੁਣਾਏ ਸੁਹਾਗੀ ਗੀਤੜਾ।
ਤੂੰ ਮੇਰਾ ਮੈਂ ਤੇਰਾ ਆਤਮ ਅੰਤਰ ਦਏ ਪਿਆਰ। ਤੂੰ ਮੇਰਾ ਮੈਂ ਤੇਰਾ ਆਤਮ ਅੰਤਰ ਦਏ ਪਿਆਰ।
ਤੂੰ ਮੇਰਾ ਮੈਂ ਤੇਰਾ ਆਤਮ ਅੰਤਰ ਦਏ ਪਿਆਰ।
ਉਹ ਲੱਖ
ਤੇਰਾ ਆਤਮ ਅੰਤਰ ਦਏ ਪਿਆਰ।
ਉਹ ਲੱਖ 84 ਪਰਖਣ ਹਾਰਾ ਨੀਤੜਾ, ਉਹ ਲੱਖ 84 ਪਰਖਣ ਹਾਰਾ ਨੀਤੜਾ।
84 ਪਰਖਣ ਹਾਰਾ ਨੀਤੜਾ, ਲੱਖ 84 ਪਰਖਣ ਹਾਰਾ ਨੀਤੜਾ।
ਇੱਕ ਇਕੱਲਾ ਏਕ ਓੰਕਾਰ, ਇੱਕ ਇਕੱਲਾ ਏਕ ਓੰਕਾਰ।
ਇੱਕ ਇਕੱਲਾ ਏਕ ਓੰਕਾਰ, ਏਕ ਅਕੱਲਾ ਏਕੰਕਾਰ।
ਜੋ ਜਨ ਭਗਤਾਂ ਚਾੜ੍ਹੇ ਰੰਗ ਮਜੀਠੜਾ, ਜੋ ਜਨ ਭਗਤਾਂ ਚਾੜ੍ਹੇ ਰੰਗ ਮਜੀਠੜਾ।
ਚਾੜ੍ਹੇ ਰੰਗ ਮਜੀਠੜਾ, ਜੋ ਜਨ ਭਗਤਾਂ ਚਾੜ੍ਹੇ ਰੰਗ ਮਜੀਠੜਾ।
ਉਤਰ ਜਾਏ ਨਾ ਦੂਜੀ ਵਾਰ, ਉਤਰ ਜਾਏ ਨਾ ਦੂਜੀ ਵਾਰ।
ਉਤਰ ਜਾਏ ਨਾ ਦੂਜੀ ਵਾਰ, ਉਤਰ ਜਾਏ ਨਾ ਦੂਜੀ ਵਾਰ।
ਸਾਚਾ ਕਲਮਾ ਦੇ ਹਦੀਸੜਾ, ਸਾਚਾ ਕਲਮਾ ਦੇ ਹਦੀਸੜਾ।
ਸਾਚਾ ਕਲਮਾ ਦੇ ਹਦੀਸੜਾ, ਸਾਚਾ ਕਲਮਾ ਦੇ ਹਦੀਸੜਾ।
ਧੁਰ ਪੈਗਾਮ ਅਗੰਮ ਅਪਾਰ, ਧੁਰ ਪੈਗਾਮ ਅਗੰਮ ਅਪਾਰ।
ਧੁਰ ਪੈਗਾਮ ਅਗੰਮ ਅਪਾਰ, ਧੁਰ ਪੈਗਾਮ ਅਗੰਮ ਅਪਾਰ।
ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ।
ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ।
ਲੇਖਾ ਜਾਵੇ ਧੁਰ ਦਰਬਾਰ, ਲੇਖਾ ਜਾਵੇ ਧੁਰ ਦਰਬਾਰ।
ਲੇਖਾ ਜਾਵੇ ਧੁਰ ਦਰਬਾਰ, ਲੇਖਾ ਜਾਵੇ ਧੁਰ ਦਰਬਾਰ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।